ਕਲਾਂ।
ਰਸੀ।
ਕਲਾਂ।
ਰਸੀ ਕਲਾਂ ਮੋਗੇ ਚ ਬਾਈ।
ਇਹਨਾਂ ਦੀ ਕਰੋ ਚੈੱਕ, ਖੱਟੀਆਂ ਪਿਓਰ।
ਧੂਰਕੋਟ। ਹਾਂ ਹਾਂ।
ਇਹ ਹੁੰਦੇ ਰੱਤੇ ਡੱਬੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਵੇਖੋ ਜਾਨਵਰ ਆਪਣੇ
ਅੱਜ ਦਿਖਾਉਣੇ ਆ ਤੁਹਾਨੂੰ ਜਾਨਵਰ ਗੁੱਟਰੇ, ਨਵੇਂ ਜਾਨਵਰ, ਆਪਣਾ ਖੁੱਡਾ ਗੱਗੂ।
ਨਵੇਂ ਤੋਂ ਨਵੇਂ। ਇੱਧਰ ਵੀ ਮਾਰ ਝਾਤ।
ਵੇਖੋ ਕਿਹੜਾ ਜਾਨਵਰ, ਕੱਲਾ ਕੱਲਾ ਫੜ ਕੇ ਚੈੱਕ ਕਰਾਵਾਂਗੇ। ਜਾਂ ਲੈ ਬਈ ਫੜ ਬਈ ਬਿੰਦਰਾ,
ਫੜਦੇ ਆ ਅਗਲੇ।
ਚੱਲ ਬਈ।
ਹੈਲੋ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆਹ ਡੱਬੀ ਕਬੂਤਰੀ ਛੱਡੀ ਸੀ ਬਈ ਆਪਾਂ ਸਰੀ ਤੇ ਉੱਤੇ ਦੁਸਰ ਪੈ ਗਈ, ਰਾਤ ਨੂੰ ਬੈਠੀ ਨੀ ਬਈ।
ਸਰੀ ਡੱਬੀ ਕਰ ਚੈੱਕ ਕਰੋ ਪੱਲੇ ਪੁੱਲੇ।
ਹਾਂਜੀ, ਇੱਕ ਰਸੀ ਕਲਾਂ ਇਹਨਾਂ ਦੀ ਜਾਂਟੀ ਥਰਾਜ ਦੇ ਨਾਂ ਤੇ ਕਬੂਤਰੀ ਸੀ।
ਰਸੀ ਰੰਸੀ ਕਲਾਂ ਮੋਗੇ ਚ ਬਾਈ ਧੂਰਕੋਟ। ਹਾਂ ਹਾਂ
ਕਰੋ ਚੈੱਕ ਕਰਾਂ ਦੀ, ਬਣੀ ਬੁਣੀ ਬਹੁਤ ਆ ਬਈ। ਐ ਨੀ ਵੇਖੋ, ਐਤੀ ਕਰੇ ਮਿਹਰ ਬਾਬਾ, ਛੱਡਾਂਗੇ ਫੇਰ ਡੱਬੀ ਆਪਾਂ।
ਹਾਂ, ਛੱਡਾਂਗੇ ਫੇਰ।
ਫੜਾ ਹਾ ਇਹਦਾ ਭਰਾ, ਡੱਬੀ ਦਾ ਭਰਾ ਫੜ ਸਕਾ। ਕਾਲਾ ਡੱਬਾ ਕਿੱਥੇ ਆ? ਅੱਗੇ ਸੀਗੀ ਉਹ ਲਾਲ ਡੱਬੀ, ਹੁਣ ਕਾਲਾ ਡੱਬਾ ਪਾਇਆ ਬਈ।
ਇਹਦਾ ਭਰਾ ਹੈਗਾ, ਹਾਂ ਸਕਾ ਭਾਈ ਆ।
ਹਾਂਜੀ, ਸਕਾ ਭਾਈ ਆ।
ਵੇਖ ਪੱਲੇ ਪੁੱਲੇ।
ਉਹ ਪਿਛਲੀ ਵਾਰ ਤੇ ਇਹ ਐਤਕੀ ਦੇ ਆ।
ਹਾਂ, ਇੱਕ
ਇਹ ਐਤਕੀ ਵੀ ਕਰਾਵਾਂਗੇ ਆਪਾਂ। ਬਹਿ ਜਾ ਬਹਿ ਜਾ, ਵੇਖੋ ਥੱਲੇ ਵੇਖੋ ਕਬੂਤਰ ਵੇਖੋ, ਹੱਡੀ ਦਿਖਾ ਜੇ ਕੋਈ ਬੰਦਾ ਆਪਾਂ ਮੰਨ ਜਾਵੇ।
ਥੱਲੇ ਵੇਖੋ ਜਾਨਵਰ ਦੀ ਲੰਗੀ। ਹਾਂ
ਖੁਰਾਕ ਬਹੁਤ ਆ ਬਾਬੇ ਦੀ ਕਿਰਪਾ ਨਾਲ।
ਕਰੋ।
ਕਰੋ ਚੈੱਕ, ਖੱਟੀਆਂ ਪਿਓਰ।
ਹਾਂ ਹਾਂ, ਇੱਧਰ ਨੂੰ ਸਾਈਡ ਦੇ।
ਇਹ ਹੁੰਦੇ ਰੱਤੇ ਡੱਬੇ, ਕਈ ਸਰਾਧਾਂ ਨਹੀਂ ਦਿਖਾਈ ਜਾਂਦੇ ਰਹਿੰਦੇ ਆ।
ਹਾਂ, ਰਸਤੇ ਡੱਬੇ ਇਹ ਕਿਹੜਾ ਆ ਗਿਆ?
ਵੇਖੋ, ਇਹ ਹੁੰਦਾ ਪੂਰੇ, ਇਹਨਾਂ ਦੀ ਲਾਦ ਹੀ ਆਪਣੇ ਕੋਲ ਸਾਰੀ।
ਚੱਕੋ, ਸਾਰੀ ਇਹਨਾਂ ਦੀ ਲਾ ਦੀ ਆ, ਵਿੱਚੇ ਡੱਬੇ ਵਿੱਚੇ ਰੱਤੇ ਕੱਢਦੇ ਆ।
ਹਾਂਜੀ, ਆ ਵੀ ਵੇਖੋ। ਹਾਂ, ਇਹ ਵੀ ਰੱਤਾ ਇਹਨਾਂ ਚ ਹੀ ਆ ਜੀ।
ਇਹ ਵੀ ਇਹਨਾਂ ਚੋਂ ਹੀ ਆ। ਠੀਕ ਆ, ਇਕੱਠਾ ਹੀ ਆ।
ਵੇਖ ਕਰੋ ਚੈੱਕ ਕਰਾਂ ਦੀ ਰਹਿ ਗਈ ਹੈ ਕਿਆ ਕਿਆ ਜੀ ਕਰਨੀ।
ਹਾਂ, ਪੱਲਾ ਵੇਖੋ ਕੀ ਸੋਹਣਾ ਬਾਈ, ਜਮਾਂਦਰੂ ਆ।
ਹੱਡੀ ਵੇਖੋ ਥੱਲੀ ਵੇਖ, ਹੱਡੀ ਦਿਖਾਊਗੀ ਯਾਰ।
ਹਾਂ,
ਖੁਰਾਕ ਬਹੁਤ ਆ, ਮਿਹਨਤ ਬਹੁਤ ਆ ਬਈ। ਵੇਖੋ ਅੱਖਾਂ ਵੇਖੋ ਗੁੱਟਰੇ ਦਾ ਆਪਣਾ।
ਸ਼ੌਂਕ ਪੂਰਾ ਕਰੋ ਬਾਈ। ਹਾਂ ਪੂਰਾ। ਆ
ਆ ਛੱਡਿਆ ਆਪਾਂ ਨਾਲ ਦੇ ਪਿੰਡ
ਰਾਮੂਆਣੇ,
ਤਾਂ ਭਾਜੀ ਨਹੀਂ ਜਾਂਦੇ।
ਰਾਮੂਆਣੇ ਛੱਡਿਆ ਸੀ ਬਈ, ਕੱਲਾ ਹੀ ਰਹਿ ਗਿਆ ਸੀ।
ਕਰੋ ਚੈੱਕ ਕਰਾਂ ਸ਼ਾਹ ਅੱਖਾਂ ਆਪਣਾ।
ਦੂਜੇ ਦਿਨ ਲਿਆਂਦਾ ਇਹ ਆਪਾਂ ਨੂੰ, ਬੰਦਿਆਂ ਦੀ ਇਮਾਨਦਾਰੀ ਆ ਬਈ, ਦੇਤਾ ਦੂਜੇ ਦਿਨ ਬੰਦਿਆਂ ਨੇ, ਬੈਠਾ ਨਹੀਂ ਸਾਰੀ ਰਾਤ, ਪਤਾ ਨਹੀਂ ਕਿੱਧਰ ਫਿਰਦਾ।
ਅੱਜ ਤੋਂ 2 ਸਾਲ ਪੁਰਾਣਾ ਛੱਡੇ ਬਈ ਇਹ।
ਹਾਂ, ਬੰਦ ਬੁੰਦ ਕਰਤਾ। ਇਹ ਤੋਂ ਬਾਅਦ 3 ਸਾਲ ਪੁਰਾਣਾ।
3 ਸਾਲ ਪੁਰਾਣਾ, ਸੌਰੀ। ਹਾਂਜੀ ਹਾਂਜੀ, ਖੜੀ ਕਰਨ ਇੱਥੋਂ ਆ ਫੜ ਕਾਲ ਕੰਤਾ ਪੱਠਾ, ਕਾਲ ਕੰਤਾ, ਉਹ
ਹਾਂ, ਆ ਛਤਰੀ ਤੇ ਬੈਠਾ ਆ ਰੱਤਾ। ਇਹ ਹੋ ਗਏ 7-8 ਸਾਲ ਹੋ ਗਏ ਇਹ ਜਾਨਵਰ ਨੂੰ ਸਾਡੇ ਕੋਲੇ। ਬਹੁਤ ਚੰਗੀ ਲਾਤ ਆ ਇਹਦੀ ਵੀ। ਆਹ ਚੈੱਕ ਕਰੋ ਤੁਸੀਂ, ਮੂੰਜਾ ਕਾਲ ਕਾਂਤਾ ਹੈ,
ਕਾਲ ਕੰਤਾ, ਚਿੱਟੀਆਂ ਅੱਖਾਂ, ਚਿੱਟੀਆਂ ਚਿੱਟੀਆਂ ਪਤਾ।
ਖੱਟੀਆਂ ਚਿੱਟੀਆਂ ਖੱਟੀ ਧਾਰੀ ਮਾਰਦੇ, ਨਖੇਰੂ ਗਾਲੇ ਪੱਠਾ ਬਈ।
ਨਖੇਰੂਗਾ ਹਜੇ ਬੱਚਾ।
ਇਹਦਾ ਮਾਂ ਪਿਓ ਬਹੁਤ ਚੰਗਾ ਉੱਡਿਆ ਵਾ ਬਾਈ ਸਾਡੇ ਕੋਲੇ।
ਇਹ ਵੀ ਡੱਬਿਆਂ 'ਚ ਮੈਸ ਪਾਈ ਹੋਈ ਬਈ ਤੇ
ਇਹ ਡੱਬਿਆਂ ਚੋਂ ਮੈਸ ਪਾਈ ਵੀ ਆ, ਪੂਰੇ ਚੰਗੇ ਉੱਡੇ ਵੇ।
ਅੱਗੇ ਮਾੜੇ ਜਿਹੇ ਥੋੜੀ ਨਾ
ਹਾਂ, ਇਹ ਛੱਡਾਂ ਗਰਮ ਨਾਲ।
ਗੜਛੀ ਬਾਹਲੀ ਦਿਖਾਉਂਦੇ, ਇੱਕ ਦੋ ਘਰੋਂ ਤੁਰ ਕੇ ਡੱਬੇ, ਤਾਂ ਕਰਕੇ ਬਰੀਡ ਥੋੜੀ ਜਿਹੀ ਬਦਲੀ ਆ ਵਿੱਚੋਂ।
ਹਾਂ, ਉਹ ਬੈਠਾ ਦੁੱਧ
ਆ ਮਖਤਿਆਰ ਵਾਲਿਆਂ ਚੋਂ,
ਆ ਮਖਤਿਆਰ ਵਾਲਿਆਂ ਚ ਚੱਕਰ ਉਹ ਚੱਕੀ ਚਿੱਟੀਆਂ ਅੱਖਾਂ
ਇਹ ਮੁਖਤਿਆਰ ਵਾਲਿਆਂ ਚੋਂ ਜਾਨਵਰ ਵੇਖ, ਚਿੱਟਾ ਅੱਖਾਂ, ਕਿੱਡਾ ਕਬੂਤਰ ਆ ਵੇਖ ਹੈ, ਪੱਲਿਆਂ ਪੁੱਲਿਆਂ ਦੇ ਜਮਾਂ ਸਿੱਧੇ ਆ ਬਾਈ।
ਵੇਖੋ, ਪੱਲਿਆਂ ਪੱਲਿਆਂ ਹੀ ਵੇਖੋ ਜਮਾਂ ਬਈ ਯਾਰ, ਭੋਰਾ ਬੰਗ ਵੇ ਨੀ ਯਾਰ, ਭੋਰਾ ਵੀ ਜਾਨਵਰ ਸੋਹਣੇ ਆ ਯਾਰ, ਸੁਨੱਖੇ ਵੇਖੋ।
ਹਾਂ, ਵੇਖ ਸੁਨੱਖਾ ਬਹੁਤ ਆ ਤਾਂ ਬਾਈ। ਉਹ ਮੁਖਤਿਆਰ ਵਾਲਿਆਂ ਚ, ਇਹ ਆ ਮੁਖਤਿਆਰ ਵਾਲਿਆਂ ਚ, ਉਹ ਬਹਿ ਗਿਆ ਜਾ ਕੇ।
ਇਹ ਆ ਮਖਤਿਆਰ ਵਾਲਿਆਂ ਚ ਜਾਨਵਰ ਆ ਗਿਆ ਜਾਂਟੇ ਵਾਲਾ,
ਇਹ ਜਾਂਟੇ ਵਾਲਾ,
ਜਾਂਟੇ ਵਾਲਿਆਂ ਦਾ ਬੱਚਾ।
ਜਾਂਟੇ ਵਾਲਿਆਂ ਦਾ ਬੱਚਾ ਬਈ।
ਜਾਂਟੇ ਵਾਲਿਆਂ ਦਾ ਬੱਚਾ ਬਾਈ। ਇਹਦਾ ਮਾਂ ਪਿਓ ਬਹੁਤ ਉੱਡਿਆ ਵਾ, ਬਹੁਤ ਹੀ ਨਜਾਇਜ਼ ਉੱਡਿਆ ਵਾ ਬਾਈ।
ਕਰੋ
ਬਹੁਤ ਬੰਦਿਆਂ ਨੇ ਮੰਗਿਆ, ਦੋ ਤਿੰਨ ਬੰਦਿਆਂ ਨਾਲ ਲਿਹਾਜ਼ ਵੀ ਟੁੱਟ ਗਈ।
ਸੇਲ ਵੀ ਕਹਿੰਦੇ ਬਈ, ਸੇਲ ਕਰ ਦੋ ਦਾ ਮਾਂ ਪਿਓ ਤੇ ਬਹਿੰਦੇ ਨੀ ਵੀਰੇ ਘਰੇ ਆਪਣੇ, ਬਹੁਤ ਚੰਗੇ ਉੱਡਦੇ ਕਾਲਕਾਂ ਤੇ ਪੁੱਛ ਲਿਓ ਪਿੰਡ ਚ, ਪਿੰਡ ਥਰਾਜ ਆ, ਚਹਿਲ ਨਾ ਆਪਣਾ।
ਹਾਂ, ਸੇਲ ਰਹਿੰਦਾ ਨਹੀਂ। ਦੋ ਤਿੰਨ ਬੰਦਿਆਂ ਨਾਲ ਫਰਕ ਵੀ ਪੈ ਗਿਆ ਬਾਈ ਸਾਡਾ ਇਹਦੇ ਮਾਂ ਪਿਓ ਪਿੱਛੇ, ਦੋ ਤਿੰਨ
ਫਰਕ ਦੋ ਤੇ ਬਾਹਲਿਆਂ ਨਾਲ ਪੈ ਗਿਆ।
ਇਹਦਾ ਭਰਾ ਦੋ ਦੋ ਕਲੀ ਦਾ ਬੰਬੀਏ ਜਿੱਤਿਆ ਸੀਗਾ।
ਬੰਦਿਆਂ ਨਾਲ।
ਇਹਦਾ ਭਰਾ ਬੰਬੀਏ ਜਿੱਤਿਆ ਸੀ ਬਈ
ਦੋ ਕਲੀ ਦਾ।
ਦੋ ਦੋ ਕਲੀ,
ਦੋ ਕਲੀ ਦਾ
ਹਾਂ
ਹਾਂ, ਦੋ ਕਲੀ ਦਾ ਬੱਚਾ ਹੀ ਸੀਗਾ।
ਹੋਈ। ਕਿੰਨਿਆਂ ਚ ਹੋਈ ਸੀ? ਕਿੰਨੇ ਕਬੂਤਰ ਸੀ?
ਪੰਜਾਂ ਚ ਹੋ ਗਈ ਸੀ, 104 ਸੀਗੇ।
ਪੰਜਾਂ ਚ ਹੋਈ ਸੀ ਬਈ। 104 ਕਬੂਤਰ ਸੀ, ਦੁੱਸਰ ਉੱਡੀ ਸੀਗੀ ਦੂਜੇ ਦਿਨ।
ਹਾਂ, ਠੀਕ ਆ।
ਡਾਕਟਰ ਬੋਟੇ ਦੇ ਨਾਂ ਤੇ ਸੀਗਾ ਵੀਰੇ ਕਬੂਤਰ ਉਹ।
ਆ ਦੂਸਰਾ ਜਿੱਤੇ।
ਰੱਤਾ, ਉਹ ਰੱਤਾ ਸੀਗਾ
ਹਾਂ, ਵੇਖੋ ਚੈੱਕ ਕਰੋ ਚਿੱਟੀਆਂ ਦਾ।
ਸਕਾ ਭਾਈ। ਹਾਂ, ਇਹ ਰੱਖ ਲਏ ਆਪਾਂ, ਉਹ ਕੱਢ ਲਏ।
ਹਾਂ, ਉਹ ਕੱਢ ਲਿਆ ਸੀ, ਦੇਤਾ ਸੀਗਾ।
ਹਾਂਜੀ ਹਾਂਜੀ, ਇਹ ਰੋਕ ਲਏ ਆਪਾਂ।
ਹਾਂ, ਉਹ ਵੇਖੋ ਚੈੱਕ ਕਰੋ।
ਇਹ ਕਿਹੜੇ ਚੋਂ?
ਹਾਂ,
ਉਹੀ ਕਹਦੇ ਮੁਖਤਿਆਰ ਵਾਲਿਆਂ ਦੀ ਭੈਣ।
ਇਹ ਵੀ ਮੁਖਤਿਆਰ ਵਾਲਿਆਂ ਦੀ ਭੈਣ ਆ ਜੀ।
ਇਹ ਵੀ ਮੁਖਤਿਆਰ ਵਾਲਿਆਂ ਦੀ ਭੈਣ ਆ ਬਾਈ। ਵੇਖ ਚੈੱਕ ਕਰੋ ਕਿਹੜਾ ਚਿੱਟੀਆਂ ਅੱਖਾਂ,
ਹਾਂਜੀ ਬਈ,
ਬਾਕੀ ਉਧਰੋਂ ਦਿਖਾ ਦਿੰਦੇ ਆ।
ਸੋਹਣੀ ਬਹੁਤ ਆ। ਵੇਖ ਕਿੱਡੇ ਜਾਨਵਰ।
ਬਾਕੀ ਦੂਜੇ ਖੁੱਡੇ ਦਿਖਾਉਂਦੇ ਆ।
ਦੂਜੇ ਖੁੱਡੇ ਦਾ ਵੇਖ ਲਓ।
ਕਰਦੇ ਬੰਦ।
ਆਜੋ ਚੱਲ, ਐਂ ਚੱਲੀ ਜਾਂਦੇ ਵਿੱਚ ਵੀਡੀਓ ਬਾਈ।
ਆ ਫੜ,
ਐਂ ਚੱਲੀ ਜਾਂਦੇ ਵਿੱਚ ਵਿਖਾ ਦਾਂਗੇ।
ਆ ਫੜ ਗੱਲ ਇਹਨੂੰ ਚਾਹੀਦਾ ਸੇਲ
ਆ ਜਾ। ਆ ਵੇ ਰੱਤੀ ਡੱਬੀ ਨੀਲੀ।
ਕੱਲ ਸਿਰੇ ਜੰਟ ਵਾਲਿਆਂ ਚ
ਹਾਂ, ਇਹ ਵੀ ਕਾਲ ਸ੍ਰੀ ਜੰਟ ਵਾਲਿਆਂ ਚੋਂ ਬਾਈ।
ਜਾਂਟੇ ਨਾਲ ਜਾ ਵੀ ਵੇਖੋ ਜੀ।
ਵੇਖੋ ਆਹ ਪੱਠੀ ਰੋਕੀ ਵੀ ਹੈ ਵੀ।
ਇਹ ਪੱਠੀ ਰੋਕੀ ਵੀ ਆਪਣੀ ਆਈ ਤੀ।
ਇਹਦੇ ਭੈਣ ਭਾਈ ਬਾਈ ਜਿੰਨਾ ਕਹਿ ਦੋ ਓਨਾ ਹੀ ਨਜਾਇਜ਼। ਬਹੁਤ ਦਿਲ ਖੁਸ਼ ਕੀਤਾ ਇਹਦੇ ਭੈਣ ਭਾਈ ਨੇ ਉੱਡ ਕੇ ਬਾਈ ਸਾਡਾ।
ਵੇਖੋ ਕਰੋ ਚੈੱਕ।
ਹਾਂ, ਸੋਹਣੇ ਸੁਨੱਖੇ ਇੰਨੇ ਜਾਨਵਰ ਇਹ, ਇੰਨਾ ਮਸਤ ਕਬੂਤਰੀਆਂ ਬਾਈ।
ਆ ਲਾਲ ਚੀਨੀ ਫੜ ਗੱਲਾ, ਇੱਕ ਉਹ ਸੁਰਖਾ ਹੈ ਬਈ।
ਬਹੁਤ ਦਿਲ ਖੁਸ਼ ਕੀਤਾ ਇਹਦੇ ਭੈਣ ਭਾਈਆਂ ਨੇ,
ਇਹ ਤੰਨੇ
ਨਜਾਇਜ਼ ਹੀ ਦਿਲ ਖੁਸ਼ ਕੀਤਾ ਬਾਈ।
ਆ ਧੰਨੇ ਵਾਲਿਆਂ ਚ ਬਈ ਵੇਖੋ ਲਾਲ ਚੀਨਾ।
ਇਹ ਲਾਲ ਚੀਨਾ ਧੰਨੇ ਵਾਲਿਆਂ ਚੋਂ ਆ ਗਿਆ ਬਾਈ।
ਕਰੋ ਚੈੱਕ ਪੱਲਾ ਮੇਰੇ ਭਰਾ ਵੇਖੋ।
ਹਾਂ, ਬੱਲਾ ਇਹ ਵੀ ਗਾਂ ਦੀ ਗਾਂ ਆਪਣੇ ਕੋਲੇ ਆਈ ਸੀ, ਜੋੜੀ ਬਣਾਈ ਸੀ, ਬੱਚੇ ਬੁੱਚੇ ਕਢਾਏ ਇਹਨਾਂ ਚੋਂ, ਪੂਰੇ ਚੰਗੇ ਉੱਡਦੇ ਆ ਬਾਈ।
ਉਹ ਸੁਰਖਾ ਹੈ।
ਪੂਰਾ ਚੰਗਾ ਰਿਜ਼ਲਟ ਆ ਇਹਨਾਂ ਦਾ।
ਆ ਮੀਰਾ ਵਾਲਾ ਵੀਰੇ ਵੇਖੋ, ਸ਼ਾਹ ਅੱਖਾਂ ਆਪਣਾ
ਮੀਰਾ ਵਾਲਿਆਂ ਚੋਂ ਆ ਗਿਆ ਬਾਈ। ਸ਼ਾਹ ਅੱਖਾਂ ਵੇਖ, ਲਗੋਟੇ ਵਰਗਾ ਪਿਆ ਬਾਈ, ਦੋ ਦੋ ਦਿਨ ਨਹੀਂ ਉਤਰਦੇ।
ਪਿਓਰ ਆ ਵੀਰੇ, ਇੱਕ ਨੰਬਰ। ਵੇਖੋ ਕਰੋ ਚੈੱਕ ਮੇਰੇ ਵੀਰੇ।
ਹਾਂ, ਪੂਰਾ ਚੰਗਾ ਰਿਜ਼ਲਟ ਇਹਨਾਂ ਦਾ ਵੀ ਬਾਈ। ਹਾਂ, ਆਹ ਡੱਬੀ
ਉਹ ਫੜ ਡੱਬੀ ਦਾ ਭਰਾ ਆ ਵੇ ਇਹ ਆਹ ਆਹ ਹਾਂ ਲਾਲ ਡੂਸੇ ਵਾਲਾ।
ਡੱਬੀ ਇੱਧਰ ਲਿਆ।
ਪੱਲੇ ਵਾਲਿਆਂ ਚੋਂ ਆ, ਪੀਰ ਕੋਟੇ ਪੱਲੇ
ਆਹ ਹੱਟ।
ਇਹ ਪੀਰ ਕੋਟੀਏ ਪੱਲੇ ਵਾਲੇ ਵੱਜਦੇ ਨਾ ਕਬੂਤਰ ਵੀ, ਉਹਨਾਂ ਚੋਂ ਆ ਜਾਨਵਰ
ਵਾਲੇ ਨਹੀਂ ਵੱਜਦੇ ਉਹਨਾਂ ਦੇ ਬੱਚਾ।
ਆ ਪੀਰ ਕੋਟ ਕੇ
ਪੀਰ ਕੋਟੀ। ਹਾਂਜੀ, ਪੱਲੇ ਵਾਲੇ,
ਹਾਂ, ਪੱਲੇ ਵਾਲੇ ਵੱਜਦੇ ਆ।
ਪੱਲੇ ਵਾਲੇ ਵੱਜਦੇ ਆ, ਖੱਟੀਆਂ ਅੱਖਾਂ ਬਾਈ।
ਪੀਰ ਕੋਟੀਏ ਪੱਲੇ ਵਾਲੇ, ਹਾਂਜੀ, ਉਹਨਾਂ ਚੋਂ ਆ ਜਾਨਵਰ। ਵੇਖੋ
ਹਾਂ, ਪੱਲੇ ਪੁੱਲਿਆਂ ਦੇ ਪੂਰੇ ਸਿੱਧੇ ਆ ਜਾਨਵਰ ਹੈ। ਆਪਣੇ ਕੋਲੇ ਰਿਜ਼ਲਟ ਇਹਨਾਂ ਦਾ ਵੀ ਬਾਈ ਪੂਰਾ ਚੰਗਾ ਰਿਹਾ।
ਪੀਰ ਕੋਟੀ ਬਾਈ ਯਾਰ, ਜਿਹੜੇ ਰੱਖਿਆ ਪਰ ਰਿਜ਼ਲਟ ਨਾਲ ਹੀ ਰੱਖਿਆ, ਬਿਨਾਂ ਰਿਜ਼ਲਟ ਤੋਂ ਇੱਕ ਜਾਨਵਰ ਨਹੀਂ। ਇਹ ਪੀਰ ਕੋਟੀਏ ਵੱਜਦੇ ਵੀਰੇ ਪੱਲੇ ਵਾਲੇ,
ਪੂਰਾ ਚੰਗਾ ਰਿਜ਼ਲਟ ਰਿਹਾ। ਇਹ ਅੱਡੇ ਸੀ ਆਪਾਂ ਅਸਪਾਲ ਖਣੀ ਕਿਹੜਾ ਉਧਰ ਕਪੂਰਥਲੇ ਚ ਨਾ।
ਜਸਪਾਲ ਬੰਗ।
ਹਾਂ, ਉਧਰ ਬਾਈ ਆਪਣਾ ਹੀ ਰਹਿ ਗਿਆ 250 ਕਬੂਤਰਾਂ ਚੋਂ ਕੱਲਾ ਇਹ ਪੀਰ ਕੋਟੇ ਵਾਲਿਆਂ ਚੋਂ। ਆਹ ਖੱਟੀਆਂ ਦਾ ਬਾਈ ਵੇਖੋ ਕਿੰਨੀ ਸੁਨੱਖੀ ਆ ਕਬੂਤਰੀ ਆ, ਪੂਰੀ ਸੁਨੱਖੀ ਆ ਬਾਈ।
ਵੇਖੋ ਇਹ ਕਬੂਤਰੀ ਹੈ।
ਇਹਨਾਂ ਦਾ ਰਿਜ਼ਲਟ ਵੀ ਪੂਰਾ ਚੰਗਾ। ਇਹਨਾਂ ਦੇ ਬੱਚੇ ਆਪਾਂ ਵੰਡੇ ਹੀ ਆ ਯਾਰ ਦੋਸਤਾਂ ਨੂੰ, ਜਿੰਨੇ ਵੀ ਵੰਡੇ ਆ।
ਬਾਬੇ ਤਾਂ
ਆ ਬਾਬੇ ਧੰਨੇ ਵਾਲਿਆਂ ਚੋਂ ਲਾਲ ਚੀਨਾ ਆਪਣਾ, ਲਾਲ ਸੁਰਖਾ,
ਬਾਬੇ ਧੰਨੇ ਵਾਲਿਆਂ ਚੋਂ ਲਾਲ ਚੀਨਾ ਚੈੱਕ ਕਰੋ ਬਾਈ।
ਲਾਲ ਸੁਰਖਾ ਵੇਖੋ,
ਆ ਬੱਤਾ ਵੇਖੋ, ਪੱਲੇ ਪੁੱਲੇ ਵੇਖੋ।
ਲਾਲ ਸੁਰਖਾ ਬੱਚਾ ਬਹੁਤ ਸੋਹਣਾ ਵੇ। ਵੇਖੋ ਇਹਦਾ ਰੋਕਿਆ ਵਾ ਵੀਰੇ ਆਪਣਾ, ਇੱਕ ਤੇ ਛੱਡਣਾ ਹੀ ਨਹੀਂ।
ਹਾਂ, ਰੋਕਿਆ ਵਾ ਇਹ।
ਹਾਂ ਵੇ ਭੂਤ ਹੀ ਆ ਯਾਰ ਇਹ ਤਾਂ, ਬਹਿੰਦੇ ਨਹੀਂ ਇਹ ਜਿੱਦਾਂ ਕਬੂਤਰ ਘਰੇ ਹੀ ਨਹੀਂ ਬਹਿੰਦੇ ਬਈ,
ਇਹਦੇ ਇਹਦਾ ਰਿਜ਼ਲਟ ਬਹਿੰਦੇ ਨਹੀਂ ਬਾਈ। ਇਹ ਹਲੇ ਵੇਖਣੇ ਆ, ਇਹਦੇ ਤੁਹਾਨੂੰ ਦੱਸਾਂਗੇ ਵੀ ਕੀ ਬਣਿਆ। ਹਾਂ ਹਾਂ,
ਬਹਿੰਦੇ ਨਹੀਂ, ਆਪ ਹੀ ਨਹੀਂ ਬੈਠਾ ਇਹ ਬੱਚਾ ਹੁੰਦਾ।
ਹਾਂ, ਆ ਵੀ ਜਾਂਦੇ ਵਾਲੇ ਆ।
ਇੱਧਰ ਆ ਕਿਹੜੀ ਆ ਗਈ?
ਆ ਵੀ ਜਾਂਟੇ ਵਾਲਿਆਂ ਚੋਂ ਹੀ ਆ ਵੇਖੋ,
ਇਹ ਜਾਂਟੇ ਵਾਲਿਆਂ ਚੋਂ ਬਈ।
ਐਕਟਿੰਗ ਵਾਲੇ ਪੱਠੇ ਗਏ ਇਹ।
ਇਹ ਇੱਥੇ ਦੇ ਪੱਠੇ ਆ ਇਹ।
ਐਤਕੀ ਵਾਲੇ ਪੱਠੇ ਆਏ ਛੱਡਾਂਗੇ ਐਤਕੀ 2024 ਚ ਧਮਾਕਾ ਕਾਲ ਕੰਤੇ ਆ, ਭੂਰੀ ਚਿੱਟੀ ਲਾਲ ਹੈ।
ਹਾਂ, ਉਹ ਆਪਾਂ ਰੋਕਣੀ ਆ ਬਾਬੇ ਧੰਨੇ ਵਾਲਿਆਂ ਚੋਂ। ਸਾਰੇ ਵੈਰਾਈਟੀ ਮਿਲੇ, ਹਰੇਕ ਵੈਰਾਈਟੀ ਆਪਣੇ। ਵੇਖੋ ਵੀ
ਹਾਂ, ਬਹੁਤ ਚੰਗੇ ਜਾਨਵਰ ਆ ਬਈ। ਫੋਟੋਆਂ ਫੜਾ ਨਹੀਂ, ਗਰਮੀਆਂ ਚ ਦਿਖਾਵਾਂਗੇ ਵੀ ਤੁਹਾਨੂੰ।
ਆਹ ਵੇਖੋ ਜਾਨਵਰ,
ਇਹ ਕਿਹੜਿਆਂ ਚੋਂ ਆ? ਸ਼ਾਹ ਅੱਖਾ ਹੈ।
ਹਾਂ
ਇਹ ਆਪਣਾ ਥੋੜਾ ਜਿਹਾ, ਹਾਂ ਇਹ ਸੈੱਟ ਆ, ਇਹਦਾ ਰਿਜ਼ਲਟ ਵਧੀਆ।
ਹਾਂ, ਟੱਚ ਲਾਲ ਟੱਚ ਹੈ, ਮਿਕਸ ਵੈਰਾਈਟੀ ਜੀ ਆ। ਰਿਜ਼ਲਟ ਚੰਗਾ ਬਾਈ।
ਇਹ ਵੀ ਆਪਾਂ ਇੰਨੀ ਉਹ ਨਹੀਂ ਲੈਂਦੇ ਆਪਾਂ ਇਹਦਾ।
ਠੀਕ ਆ। ਇਹ ਗੁੜਕ ਦਾ ਇਹਦੀ ਇੱਕ ਕਾਂਤ ਕਾਲੀ ਆ ਬਾਈ,
ਯਾਰ ਮੀਰਾ
ਇੱਕ ਘਰ ਤੇ।
ਆ ਵੀ ਮੀਰਾ ਵਾਲਿਆਂ ਚ ਬਈ।
ਇਹ ਮੀਰਾ ਵਾਲਿਆਂ ਚੋਂ ਸ਼ਾਹ ਅੱਖੀ।
ਹਾਂਜੀ ਹਾਂਜੀ, ਸ਼ਾਹ ਕੀ ਪੱਠੇ ਵੀ ਇੱਕ ਘਰ ਤੋਂ ਨਹੀਂ ਹਿਲਦੇ ਆਪਣੇ ਬਈ, ਆਪਣੇ
ਠੀਕ ਆ। ਖੱਟੀ ਠੱਲ ਪਾਈ ਵੀ ਆ ਬਾਈ। ਇੱਕ ਘਰ ਤੇ ਛੱਡ ਦੇ, ਇੱਕ ਘਰ ਤੇ ਹੀ ਖੜੇ ਰਹਿੰਦੇ ਹੈਗੇ। ਜਿੱਥੇ ਕਹਿ ਕੇ ਛੱਡ ਤੇ ਨਾ, ਕਹਿ ਕੇ ਛੱਡਣ ਵਾਲੀ ਗੱਲ ਹੋ ਜਾਂਦੀ ਆ ਬਾਈ, ਵੱਡੇ ਵੱਡਿਆਂ ਦੀ ਬੱਸ ਹੋ ਜਾਂਦੀ ਆ। ਆ ਜਾਨਵਰ ਸਾਰੇ ਚੈੱਕ ਕਰੋਗੇ ਨਾ ਯਾਰ ਹੈ।
ਮੌਕੇ ਆ।
ਓਕੇ।
ਬਾਕੀ ਫੇਰ ਦਿਖਾਵਾਂਗੇ ਅਗਲੇ ਬਲੌਗ 'ਚ ਬਈ।
ਹਾਂ, ਸ਼ਰਤ ਕਹਿ ਕੇ ਡਾਉਣ ਵਾਲੀ ਗੱਲ ਹੋ ਜਾਂਦੀ ਆ ਬਾਈ।
ਆਹ ਕਾਲ ਕੰਤਾ ਦਿਖਾ ਮੌਜਾ, ਬਹਿੰਦੇ ਹੀ ਨਹੀਂ ਘਰੇ ਇਹ ਢਾਕੀ ਲਾ।
ਜਿਹੜੇ ਆ ਜਿਹੜਾ ਮੌਜਾ ਬਾਈ, ਹਾਂ ਦੱਸਣਗੇ।
ਗਰਮੀਆਂ 'ਚ ਲਾਵਾਂਗੇ ਨਾ, ਦੱਸਣਗੇ ਲੋਕੀ ਵੀ ਹਾਂ ਹੈਗੇ ਆ।
ਵੇਖ ਪਿਆ ਰਿਜ਼ਲਟ ਬਹੁਤ ਵਧੀਆ। ਇਹ ਆਪਦੇ ਹੀ ਆ ਬਾਈ, ਆਪਦੀ ਗਾਂਹ ਦੀ ਗਾਂਹ ਬਣਾਏ ਵੇ ਆ।
ਇਹ ਤਾਂ ਕੋਈ ਲਿਆਂਦਾ ਨਹੀਂ, ਸਾਰੇ ਆਪਦੇ ਆ।
ਆ ਦੂਜੇ ਖੁੱਡੇ ਚ ਆ ਗਏ ਬਾਕੀ।
ਕੋਈ ਬੰਦਾ ਸਾਡੇ ਕੋਲ ਐ ਨੀ ਕਹਿ ਕੇ ਆਇਆ ਸਾਡਾ ਸਾਡਾ ਜਾਨਵਰ ਆ।
ਹਾਂ, ਕੋਈ ਬਾਕੀ ਮਾੜਾ ਜਿਹਾ ਵਿੰਦਰਾ ਐ ਕਹਿ ਦੇ ਵੀ ਆਪਣੇ ਚੈਨਲ ਨੂੰ ਲਾਈਕ ਸ਼ੇਅਰ
ਚਲੋ ਅੱਤੇ ਬਈ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਵੀਡੀਓ ਦੇਵਾਂਗੇ, ਨੌਲੇਜ ਵੀ ਦੇਵਾਂਗੇ ਜਿੰਨੀ ਆਪਾਂ ਨੂੰ ਹੈਗੀ, ਤੁਹਾਨੂੰ ਸਾਰਾ ਕੁਝ ਦੱਸਿਆ ਕਰਾਂਗੇ।
ਤੇ ਹਾਂ ਹਾਂ, ਅਗਲੇ ਬਲੌਗ ਚ ਮਿਲਦੇ ਆ।
ਬਾਕੀ ਮਿਲਦੇ ਅਗਲੇ ਬਲੌਗ 'ਚ। ਓਕੇ, thank you, ਧੰਨਵਾਦ ਸਾਰੇ ਭਰਾਵਾਂ ਦੇ ਜਿਹੜੇ ਪਿਆਰ ਕਰਦੇ ਆ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ।
ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ।
ਹਾਂਜੀ, ਸ਼ੇਅਰ ਵੀ ਕਰ ਦਿਆ ਕਰੋ ਮੇਰੇ ਭਰਾ, ਸ਼ੇਅਰ ਕਰਨਾ ਨਾ ਭੁੱਲਿਆ ਕਰੋ ਹਰੇਕ ਵੀਡੀਓ, ਕਿਉਂਕਿ ਜਿਨ੍ਹਾਂ ਨਾਲ ਨਹੀਂ ਬਣਦੀ ਉਹਨਾਂ ਕੋਲੇ ਵੀ ਜਾਵੇ, ਠੀਕ ਆ, ਉਹ ਵੀ ਵੇਖਣ ਵੀ ਹਾਂ ਹੈਗੇ ਜਾਨਵਰ।
ਬਸ ਠੀਕ ਆ। ਹਾਂ, ਧੰਨਵਾਦ। Thank you, love you all guys.